ਕਹਿਰਾਲੀ ਵਿਖੇ ਸੰਜੇ ਸਿੰਘ ਲੋਕ ਭਲਾਈ ਹਿੱਤਾਂ ਲਈ ਜੋ ਕੰਮ ਕਰ ਰਹੇ ਨੌਜਵਾਨ, ਉਹਨਾਂ ਵੱਲੋਂ ਗਰੀਬ ਧੀਆਂ ਦੀ ਲੋਹੜੀ ਮਨਾਈ ਗਈ। ਇਸ ਸਮਾਗਮ ਦੇ ਵਿੱਚ ਕਾਂਗਰਸ ਪਾਰਟੀ ਦੀ ਪੰਜਾਬ ਦੀ ਮਹਿਲਾ ਪ੍ਰਧਾਨ ਗੁਰਸਰਨ ਕੌਰ ਰੰਧਾਵਾ ਨੇ ਵੀ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਇਨ ਕੁੜੀਆਂ ਦੀ ਲੋਹੜੀ ਦੇ ਮੌਕੇ ਤੇ ਕਿਹਾ ਕਿ ਅੱਜ ਸਮਾਜ ਦੇ ਵਿੱਚ ਜਿਹੜਾ ਪਹਿਲਾਂ ਧੀਆਂ ਦਾ ਮੁੰਡਿਆਂ ਦਾ ਭੇਦਭਾਵ ਸੀ, ਉਹ ਹੁਣ ਘਟਦਾ ਜਾ ਰਿਹਾ, ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਆ ਗਈਆਂ ਔਰ ਜਿਹੜੀ ਸੰਸਥਾ ਕੰਮ ਕਰ ਰਹੀ ਹੈ, ਇੱਕ ਚੰਗਾ ਉਪਰਾਲਾ ਹੈ। ਇਸ ਦੇ ਵਿੱਚ ਸਾਬਕਾ ਡੀਐਸਪੀ ਨਾਹਰ ਸਿੰਘ ਮਾਜਰੀ ਵੱਲੋਂ ਵੀ ਸਹਾਇਤਾ ਕੀਤੀ ਗਈ। ਸੰਜੇ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਵੀ ਗਰੀਬ ਧੀਆਂ ਦੀ ਅਸੀਂ ਵਿਆਹ ਕਰਦੇ ਹਾਂ, ਲੋਹੜੀ ਮਨਾ ਰਹੇ ਹਾਂ, ਬੱਚਿਆਂ ਦੀ ਪੜ੍ਹਾਈ ਕਰਨ ਦੇ ਵਿੱਚ ਮਦਦ ਕਰਦੇ ਹਾਂ, ਇਸ ਲਈ ਸਾਨੂੰ ਸਹਿਯੋਗ ਦਿੱਤਾ ਜਾਵੇ ਤਾਂ ਕਿ ਇਨ ਬੱਚਿਆਂ ਦੀ ਅਸੀਂ ਹੋਰ ਜ਼ਿਆਦਾ ਸੇਵਾ ਕਰ ਸਕੀਏ।
ਜੋ ਕਿ ਹੁਣ ਸਾਡੀਆਂ ਭੈਣਾਂ ਪਟਿਆਲੇ ਤੋਂ ਪਹੁੰਚੀਆਂ ਨੇ। ਬੇਸਹਾਰਾ ਗਊਆਂ, ਬੇਸਹਾਰਾ ਡੌਗ ਹੁੰਦੇ ਨੇ ਕਿਹੜੇ, ਉਹਨਾਂ ਦਾ ਭੈਣਾਂ ਮੇਰੀਆਂ ਟ੍ਰੀਟਮੈਂਟ ਦੇ ਵਿੱਚ ਬਹੁਤ ਉਹਨਾਂ ਦੀ ਮਦਦ ਕਰਦੀਆਂ ਨੇ। ਕਿਹੜੇ ਬੇਸਹਾਰਾ ਡੌਗ ਹੁੰਦੇ ਨੇ, ਗਊਆਂ ਹੁੰਦੀਆਂ ਨੇ। ਕਿਸੇ ਵੀ ਗਰੀਬ ਕੰਨਿਆ ਦੇਵੀ ਦਾ ਵਿਆਹ ਹੋਵੇ, ਭੈਣਾਂ ਨੂੰ ਮੇਰੀਆਂ ਨੂੰ ਪਤਾ ਲੱਗ ਜੇ, ਨਾਲ ਦੀ ਨਾਲ ਉਹਨਾਂ ਦਾ ਮੋਢਾ ਬਣ ਕੇ ਨਾਲ ਖੜ ਜਾਂਦੀਆਂ ਨੇ। ਇਹ ਮੇਰੀਆਂ ਭੈਣਾਂ ਪਟਿਆਲੇ ਤੋਂ ਪਹੁੰਚੀਆਂ ਨੇ, ਵੀਰ ਨੇ ਸਾਡੇ ਨਾਲ, ਬਹੁਤ ਇਹਨਾਂ ਦਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਹ ਸਾਰਾ ਅਰੇਂਜਮੈਂਟ ਹੈ ਕਿਹੜਾ ਇਹਨਾਂ ਭੈਣਾਂ ਦੀ ਬਦੌਲਤ ਦੇ ਹੋਇਆ ਸਾਡਾ। ਇਹਦੇ ਕਰਕੇ ਸਾਰੇ ਹੀ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਤਾਂ ਕਿ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੀਆਂ ਸਾਡੀਆਂ ਭੈਣਾਂ ਜੋ ਕਿ ਬੇਸਹਾਰਾ ਡੌਗਾਂ ਦੇ ਕੀੜੇ, ਹੱਥਾਂ ਦੇ ਨਾਲ ਕੀੜੇ ਕੱਢਦੀਆਂ ਨੇ, ਗਊ ਮਾਤਾ ਦੇ, ਲੋਕ ਤਾਂ ਡੰਡੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਜਦੋਂ ਕੁੱਤਾ, ਕਿਹੜਾ ਕੁੱਤਾ ਕਹਿ ਦਿੰਦੇ ਆ, ਪੇਂਡੂ ਭਾਸ਼ਾ ਦੇ ਵਿੱਚ ਕੁੱਤਾ ਕਹਿੰਦੇ ਆ ਉਹਨੂੰ, ਬੇਸਹਾਰਾ, ਉਹਨੂੰ ਬੇਸਹਾਰਾ ਕਿਹਾ ਕਰੋ। ਜਦੋਂ ਕੋਈ ਤੁਹਾਨੂੰ ਸਿਆਣਾ ਬਾਬਾ ਕਹਿ ਦੇ ਵੀ ਜਾਂ ਕੁੱਤੇ ਦਰਵੇਸ਼ ਨੂੰ ਜਾ ਕੇ ਮਿੱਠੀਆਂ ਰੋਟੀਆਂ ਪਾ ਦੀਂ, ਤੁਸੀਂ 7 ਦਿਨ ਰੱਬ ਵਾਂਗੂ ਪੂਜਦੇ ਹੋ, ਉਸ ਤੋਂ ਬਾਅਦ ਤੁਹਾਡੇ ਲਈ ਫੇਰ ਕੁੱਤਾ ਬਣ ਜਾਂਦਾ, ਡੰਡੇ ਮਾਰ ਮਾਰ ਕੇ ਬਾਹਰ ਕੱਢ ਦਿੰਦੇ ਹੋ। ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਸੇ ਵੀ ਪਿੰਡ ਦੇ ਵਿੱਚ ਕੋਈ ਬੇਸਹਾਰਾ ਡੌਗ ਸੂ ਜਾਂਦੀ ਹੈ ਫੀਮੇਲ, ਉਹਨਾਂ ਦੀ ਬੱਚਿਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਕਿੰਨੀ ਕੁ ਤੁਹਾਡੀ ਸ਼ਰਧਾ, ਤੂੜੀ ਗੇਰ ਦਿਆ ਕਰੋ ਨੀਚੇ, ਬੋਰੀ ਦੇ ਵਿੱਚ ਪਾ ਕੇ ਤੂੜੀ ਤੁਸੀਂ ਉਹਨਾਂ ਲਈ ਗਰਮ ਜਗ੍ਹਾ ਬਣਾ ਸਕਦੇ ਹੋ। ਤੁਹਾਡੇ ਸਹਿਯੋਗ ਦੇ ਨਾਲ ਇਹ ਭੈਣਾਂ ਸਾਡੀਆਂ ਆਲ ਵਰਲਡ ਦੇ ਵਿੱਚ ਸੇਵਾ ਕਰ ਰਹੀਆਂ ਨੇ। ਸਾਡੇ ਵੀਰ ਨੇ ਨਾਲ ਗਊਆਂ ਦੀ, ਬੇਸਹਾਰੇ ਡੌਗਾਂ ਦੀ, ਕਿਸੇ ਲੋੜਵੰਦ ਪਰਿਵਾਰ ਨੂੰ ਰਾਸ਼ਨ ਦੀ ਲੋੜ ਹੋਵੇ, ਕਿਸੇ ਲੋੜਵੰਦ ਪਰਿਵਾਰ ਨੂੰ ਵਿੱਦਿਆ ਦੀ ਸਾਲ ਦੀ ਐਡਮਿਸ਼ਨ ਕਰਾਉਂਦੀਆਂ ਨੇ ਭੈਣਾਂ ਮੇਰੀਆਂ। ਇਹ ਉਹ ਇਨਸਾਨੀਅਤ ਹੈ ਇਹਨਾਂ ਦੇ ਅੰਦਰ। ਇਹਦੇ ਕਰਕੇ ਭੈਣੋ ਭਰਾਵੋ, ਤੁਸੀਂ ਵੀ ਸਾਡੀਆਂ ਇਹਨਾਂ ਭੈਣਾਂ ਦਾ ਜ਼ਰੂਰ ਸਾਥ ਦਿਆ ਕਰੋ, ਕਿਸੇ ਵੀ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇੱਥੇ ਪ੍ਰੋਗਰਾਮ 'ਚ ਸ਼ਿਰਕਤ ਕਰਕੇ ਮੈਨੂੰ ਬਹੁਤ ਅੱਛਾ ਲੱਗਾ। ਬੀਇੰਗ ਫੀਮੇਲ, ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਸੁਸਾਇਟੀ ਹੈ ਜਿਹੜੀ ਚੇਂਜ ਹੋ ਰਹੀ ਹੈ। ਪਹਿਲਾਂ ਦੇ ਸਮੇਂ ਨਾਲੋਂ ਅਸੀਂ ਬਹੁਤ ਅੱਗੇ ਵਧ ਰਹੇ ਹਾਂ, ਕਿਉਂਕਿ ਦੇਖੋ, ਪਹਿਲਾਂ ਦੇ ਸਮਿਆਂ ਵਿੱਚ ਜਦੋਂ ਲੜਕੀਆਂ ਜਨਮ ਲੈਂਦੀਆਂ ਸੀ ਤਾਂ ਅਸੀਂ ਲੋਕ ਮੱਥੇ ਤੇ ਵੱਟ ਪਾ ਲੈਂਦੇ ਸੀਗੇ ਤੇ ਘਰਾਂ ਦੇ ਵਿੱਚ ਇਸ ਚੀਜ਼ ਨੂੰ ਚੰਗਾ ਨਹੀਂ ਮੰਨਿਆ ਜਾਂਦਾ ਸੀਗਾ। ਬਟ ਅੱਜ ਜਦੋਂ ਮੈਂ ਇੱਥੇ ਆਈ ਤਾਂ ਮੈਨੂੰ ਬਹੁਤ ਅੱਛਾ ਲੱਗਿਆ ਕਿ ਬਦਲਦੇ ਸਮੇਂ ਦੇ ਨਾਲ, ਨਵੇਂ ਯੁੱਗ ਦੇ ਨਾਲ ਸਾਡੇ ਲੋਕਾਂ ਦੀ ਸੋਚ ਆ ਜਿਹੜੀ ਉਹ ਬਦਲ ਰਹੀ ਹੈ ਤੇ ਅਸੀਂ ਲੜਕੀਆਂ ਨੂੰ ਉਹਨਾਂ ਦੇ ਲਈ ਇੰਨਾ ਵੱਧ ਚੜ੍ਹ ਕੇ ਕਰ ਰਹੇ ਆ। ਸੋ ਇਹ ਇੱਕ ਬਹੁਤ ਹੀ ਅੱਛੀ ਮੁਹਿੰਮ ਹੈ ਤੇ ਮੈਨੂੰ ਲੱਗਦਾ ਇਕੱਲੇ ਕਰਹਾਲੀ ਸਾਹਿਬ ਦੇ ਵਿੱਚ ਨਹੀਂ, ਥਰੂ ਆਊਟ ਇੰਡੀਆ ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਟ੍ਰੈਂਡ ਨੂੰ ਬਦਲਣਾ ਚਾਹੀਦਾ ਕਿ ਜਿਵੇਂ ਕਿ ਕੁੜੀਆਂ ਮੁੰਡਿਆਂ ਦੇ ਨਾਲੋਂ ਕਈ ਅੱਗੇ ਕਈ ਖੇਤਰਾਂ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਇਹ ਚੀਜ਼ ਬਹੁਤ ਅੱਛੀ ਹੈ।
ਮੈਂ ਸਭ ਤੋਂ ਪਹਿਲਾਂ ਤਾਂ ਲੋਹੜੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਧੰਨਵਾਦ ਕਰਦੀ ਹਾਂ ਪਿੰਡ ਕਰਹਾਲੀ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਹੀ ਇੱਕ ਸੋਹਣਾ ਇਕੱਠੇ ਉਪਰਾਲਾ ਕਰਕੇ ਇੱਕ ਧੀਆਂ ਦੀ ਲੋਹੜੀ ਜਿਹੜੀ ਮਨਾਉਣ ਦਾ ਇਹ ਪ੍ਰੋਗਰਾਮ ਉਲੀਕਿਆ, ਮਨਾਇਆ। ਬਹੁਤ ਖੁਸ਼ੀ ਹੋਈ ਆ ਕੇ ਛੋਟੀਆਂ ਛੋਟੀਆਂ ਬੱਚੀਆਂ ਨੂੰ ਮਾਵਾਂ ਲੈ ਕੇ ਇਸ ਪ੍ਰੋਗਰਾਮ 'ਚ ਆਈਆਂ, ਉਹਨਾਂ ਦਾ ਪਿੰਡ ਵਾਲਿਆਂ ਵੱਲੋਂ ਸਨਮਾਨ ਵੀ ਕੀਤਾ ਗਿਆ, ਕਿਉਂਕਿ ਅਜਿਹੇ ਪ੍ਰੋਗਰਾਮ ਕਰਾਉਣ ਦੇ ਨਾਲ ਜੋ ਇੱਕ ਸਾਡੇ ਸਮਾਜ ਵਿੱਚ ਪਹਿਲਾਂ ਕਿਤੇ ਹੁੰਦਾ ਸੀ ਕਿ ਧੀਆਂ ਦੀ ਜਿਹੜੀ ਰੇਸ਼ੋ ਸੀ ਬਹੁਤ ਘੱਟ ਸੀ, ਪਰ ਮੈਨੂੰ ਇੱਕ ਔਰਤ ਹੋਣ ਦੇ ਨਾਤੇ ਦੱਸਦੀ ਨੂੰ ਫਖਰ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੀਆਂ ਧੀਆਂ ਨੇ ਉਹਨਾਂ ਦੀ ਰੇਸ਼ੋ ਬੇਟਿਆਂ ਦੇ ਬਰਾਬਰ ਆ ਗਈ ਹੈ। ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਸਮਾਜ ਦੀ ਸਿਰਜਣਾ ਕਰਨ 'ਚ ਧੀਆਂ ਦਾ ਹੀ ਬਹੁਤ ਵੱਡਾ ਹੱਥ ਹੈ। ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਹੇ ਸੱਚੇ ਪਾਤਸ਼ਾਹ, ਧੀਆਂ ਨੂੰ ਜ਼ਰੂਰ ਇਸ ਸਮਾਜ ਦੇ ਵਿੱਚ ਅੱਗੇ ਵਧਣ ਦੇ ਮੌਕੇ ਦਿਓ। ਉਹਨਾਂ ਮਾਵਾਂ ਨੂੰ ਵਧਾਈ ਵੀ ਦਿੰਦੀ ਹਾਂ ਜਿਹੜੀਆਂ ਇੱਕ ਨੰਨੀਆਂ ਬੱਚੀਆਂ ਨੂੰ ਲੈ ਕੇ, ਨਵ ਜੰਮੀਆਂ ਬੱਚੀਆਂ ਦੀ ਅੱਜ ਧੀਆਂ ਜਿਹੜੀ ਲੋਹੜੀ ਹੈ ਮਨਾਈ ਜਾ ਰਹੀ ਹੈ, ਤੇ ਆਸ ਕਰਦੀ ਹਾਂ ਕਿ ਇਹ ਸਾਡੀਆਂ ਧੀਆਂ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਣਗੀਆਂ।
Thank you.
Purushottam Kaushik, Samana News.